ਤੁਹਾਨੂੰ ਨੁਸਖਾ ਫਾਰਮੂਲਾ ਅਸੀਂ ਦੱਸਾਂਗੇ ਕਿ ਅਚਾਨਕ ਅਗਰ ਤੁਹਾਡਾ ਕੋਈ ਪਸ਼ੂ ਕੋਈ ਜ਼ਹਿਰੀਲੀ ਚੀਜ਼ ਪੀ ਗਿਆ ਜਾਂ ਨਿਗਲ ਗਿਆ ਤਾਂ ਉਸ ਦੀ ਜਾਨ ਹੈਗੀ ਹੈ ਕਿਵੇਂ ਬਚਾਈ ਜਾ ਸਕਦੀ ਹੈ।
ਇੱਕ ਵਾਰ ਜਿਹੜਾ ਵੀ ਬੰਦਾ BSK ਦੇ ਨੁਸਖੇ ਯੂਜ਼ ਕਰ ਲੈਂਦਾ ਨਾ ਜੀ, ਉਹ ਦੁਬਾਰਾ ਕਿਸੇ ਹੋਰ ਪਾਸੇ ਨਹੀਂ ਜਾਂਦਾ।
ਕਾਰਨ
ਕਾਰਨ ਰਿਜ਼ਲਟ ਹੀ ਇੰਨਾ ਜ਼ਿਆਦਾ ਮਿਲਦਾ ਜੀ।
ਇੱਕ ਨਾ ਬੱਚੀ ਨੇ ਪੀ ਲਿਆ ਸੀਗਾ ਡੀਜ਼ਲ।
ਡੀਜ਼ਲ ਉਹ ਕਿਵੇਂ ਜੀ?
ਬਸ ਉਹਦੇ ਬਾਲਟੀ 'ਚ ਪਿਆ ਸੀ ਕਿਤੇ ਤੇ ਉਹ ਬੰਦੇ ਨੇ ਰੱਖਤਾ ਕੋਲ ਤੇ ਉਹ ਪੀ ਗਈ ਸੀ।
ਅੱਛਾ,
ਤੇ ਉਸ ਤੋਂ ਬਾਅਦ ਅਸੀਂ 6 ਨੰਬਰ ਲਿਆਂਦੀ, ਵਧੀਆ ਰਿਕਵਰ ਕਰ ਗਈ ਸੀ।
ਜਾਨ ਬਚ ਗਈ ਸੀ?
ਹਾਂਜੀ ਹਾਂਜੀ, ਵਧੀਆ ਭਾਜੀ।
ਇਹ ਜਿਹੜੀਆਂ ਤੁਹਾਡੀਆਂ ਗਈਆਂ ਹੈਗੀਆਂ ਨੇ ਤਾਂ ਖੁਰਲੀਆਂ ਵੀ ਚੱਟ ਜਾਂਦੀਆਂ ਨੇ, ਇਹ ਖੁਰਲੀਆਂ ਵੀ ਚੱਟੀਆਂ ਪਈਆਂ ਨੇ ਇਹਨਾਂ ਨੇ। ਇਸ ਤਰ੍ਹਾਂ ਦੀ ਕਿਹੜੀ ਚੀਜ਼ ਤੁਹਾਨੂੰ ਮਿਲੀ ਹੋਈ ਹੈ?
BSK ਦੀ 6 ਨੰਬਰ ਔਰ ਲੀਵਰ ਟੌਨਿਕ ਆਉਂਦਾ ਲਿਵ DS, ਉਹ ਰੈਗੂਲਰ ਯੂਜ਼ ਦੇ ਵਿੱਚ ਕਰਨ ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪਸ਼ੂ ਖਾ ਰਹੇ ਆ, ਖੁਰਲੀਆਂ ਚੱਟ ਜਾਂਦੇ ਆ ਜੀ।
ਇਹ ਤਾਂ ਖੁਰਲੀਆਂ ਚੱਟ ਕੇ ਬਾਈ ਜੀ।
ਮੈਡੀਸਿਨ BSK ਦੀ ਅਸੀਂ ਵਰਤਦੇ ਹਾਂ।
ਅੱਛਾ,
ਹਾਂ, ਤੇ ਵਧੀਆ ਰਿਜ਼ਲਟ ਮਿਲਦਾ ਸਾਨੂੰ ਇਹਨਾਂ ਦਾ।
ਖੁਰਲੀਆਂ ਉਹ ਤੋਂ ਬਾਅਦ ਚੱਟ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਗਰਮੀਆਂ ਦੇ ਵਿੱਚ ਦੁੱਧ ਜਿਹੜੀਆਂ ਗਈਆਂ ਹੈਗੀਆਂ ਨੇ, ਚਾਹੇ ਗਈਆਂ ਹੋਣ ਚਾਹੇ ਮੱਝਾਂ ਹੋਣ, ਉਹ ਘਟਾ ਦਿੰਦੀ ਹੈ। ਪਰ ਡਾਕਟਰ BSK ਦੇ ਨੁਸਖੇ ਫਾਰਮੂਲੇ ਦਾਅਵਾ ਕਰਦੇ ਨੇ, ਉਹ ਕਹਿੰਦੇ ਨੇ ਵੀ ਸਾਡਾ ਜਿਹੜੇ ਨੁਸਖੇ ਫਾਰਮੂਲੇ ਇਸਤੇਮਾਲ ਕਰੇਗਾ ਦੁੱਧ ਨਹੀਂ ਘਟਣ ਦਿੰਦੇ, ਵੱਧ ਜ਼ਰੂਰ ਸਕਦਾ, ਘਟਣ ਨਹੀਂ ਦਿੰਦੇ। ਉਹ ਕਿਹੜਾ ਨੁਸਖਾ ਜੀ?
ਇਹਨਾਂ ਦੀ 1 ਤੇ 8 ਨੰਬਰ ਨੁਸਖੇ ਯੂਜ਼ ਕਰੋ। ਪਹਿਲੀ ਗਰੰਟੀ ਤਾਂ ਇਹੀ ਹੈ ਜੇ ਇੱਕ ਬੂੰਦ ਦੁੱਧ ਨਹੀਂ ਘਟੂਗਾ ਔਰ ਮਸਟੈਟਸ ਦਾ ਹੱਦ ਦੂਸਰੇ ਦਿਨ ਸ਼ਾਮ ਤੱਕ ਰਿਜ਼ਲਟ ਮਿਲ ਜਾਂਦਾ ਬਿਨਾਂ ਇੱਕ ਬੂੰਦ ਦੁੱਧ ਘਟਾਏ।
ਡਾਕਟਰ ਉਪਕਾਰ ਕੰਸਲ ਇਹ ਕਹਿੰਦੇ ਨੇ ਕਿ ਇਹ ਐਲੋਪੈਥੀ ਤੋਂ ਵੀ ਤੇਜ਼ ਕੰਮ ਕਰਦੀ ਹੈ। ਕਿਹੜੀ ਇਹਨਾਂ ਦਾ ਨੁਸਖਾ ਫਾਰਮੂਲਾ ਜਿਹੜਾ ਤੁਸੀਂ ਲਿਆ ਵੀ ਯਾਰ ਇਹ ਤਾਂ ਐਲੋਪੈਥੀ ਤੋਂ ਵੀ ਪਹਿਲਾਂ ਕੰਮ ਕਰ ਗਿਆ ਤੁਹਾਡੇ ਮੁਤਾਬਕ?
1 ਤੇ 8, ਹਾਂਜੀ, ਮਸਟਾਈਟਸ ਤੋਂ ਹੀ। ਹਾਂਜੀ
ਜਦੋਂ ਪਸ਼ੂ ਪੱਠੇ ਖਾਣਾ ਛੱਡ ਜੇ ਤਾਂ ਉਸ ਵੇਲੇ ਕਿੰਨੇ ਦਿਨਾਂ ਚੋਂ ਰਿਕਵਰ ਕਰ ਲੈਂਦੇ ਆ BSK?
ਹੱਦ ਦੂਸਰੇ ਦਿਨ ਉਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ਅੱਛਾ, ਜੇ ਮੋਕ ਲੱਗੀ ਹੋਵੇ?
ਮੋਕ ਲੱਗੇ ਉਹ ਵੀ ਦੂਸਰੇ ਦਿਨ ਸਹੀ ਹੋ ਜਾਏਗੀ।
ਅੱਛਾ, ਜੇ ਪਸ਼ੂ ਦੇ ਲੀਵਰ 'ਚ ਕੋਈ ਪ੍ਰੋਬਲਮ ਹੋਵੇ, ਦੁੱਧ ਘਟਾ ਗਿਆ ਹੋਵੇ,
ਉਹਨੂੰ 6 ਨੰਬਰ ਤੇ ਲੀਵਰ ਟੌਨਿਕ ਦੇ ਦਿਓ ਜੀ।
ਕਿੰਨੇ ਟਾਈਮ 'ਚ?
ਅਗਲੇ ਦਿਨ ਤੁਹਾਡੀ ਖੁਰਲੀ ਸਾਫ਼।
ਪਸ਼ੂ ਬੈਠ ਗਿਆ ਹੋਵੇ,
ਉਹ ਜਿਹੜਾ ਬੈਠਣ ਵਾਲੀ ਸਮੱਸਿਆ ਨਹੀਂ ਪੈ, ਉਹਨੂੰ ਹੱਦ ਤੀਜੇ ਦਿਨ ਤੁਹਾਡਾ ਪਸ਼ੂ ਸਹੀ ਹੋ ਜਾਊਗਾ, ਖੜਾ ਹੋ ਜਾਏਗਾ ਬਿਨਾਂ ਕਿਸੇ ਸਹਾਰੇ ਤੋਂ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਡਾਕਟਰ BSK ਅਪਣਾਓ ਤੇ 2 ਦਿਨਾਂ 'ਚ ਹਰ ਬਿਮਾਰੀ ਦਾ ਹੱਲ ਪਾਓ,
ਹੱਲ ਹੋਊਗਾ ਬਿਨਾਂ ਦੁੱਧ ਘਟਾਏ ਤੋਂ ਹੀ, ਇਹ ਵੀ ਗਰੰਟੀ ਹੈ ਨਾਲ।
ਬਿਨਾਂ ਦੁੱਧ ਘਟਾਏ। ਸਾਰਾ ਜਿਹੜਾ ਤੁਹਾਡਾ ਫਾਰਮ ਹੈਗਾ, ਸਮਰਾ ਡੈਰੀ ਫਾਰਮ ਹੈ, ਉਹ ਡਾਕਟਰ BSK ਦੇ ਨੁਸਖਿਆਂ ਨੇ ਸਾਂਭ ਰੱਖਿਆ।
ਹਾਂਜੀ ਹਾਂਜੀ।
ਘਾਟੇ ਵਾਲਾ ਮਾਮਲਾ ਤਾਂ ਨਹੀਂ ਚੱਲ ਰਿਹਾ?
ਨਹੀਂ, ਠੀਕ ਚੱਲ ਰਿਹਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਿਸ ਤਰੀਕੇ ਨਾਲ ਅਸੀਂ ਵੀਡੀਓਜ਼ ਹੈਗੀਆਂ ਨੇ ਇਨਸਾਨਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਵਾਸਤੇ, ਉਹਨਾਂ ਨੂੰ ਬਿਮਾਰੀਆਂ ਤੋਂ ਦੂਰ ਕਰਨ ਵਾਸਤੇ, ਤੰਦਰੁਸਤੀ ਭਰਪੂਰ ਜ਼ਿੰਦਗੀ ਜਿਉਣ ਵਾਸਤੇ ਬਹੁਤ ਸਾਰੀਆਂ ਬਣਾਉਂਦੇ ਆ, ਤਾਂ ਉਸੇ ਲੜੀ ਤਹਿਤ ਅਸੀਂ ਜਿਹੜਾ ਨਵਾਂ ਅਸੀਂ ਕਹਿ ਲਈਏ ਕਿ ਉੱਦਮ ਅਸੀਂ ਉਲੀਕਿਆ ਹੋਇਆ, ਉਹ ਉਲੀਕਿਆ ਹੋਇਆ ਤੁਹਾਡੇ ਘਰਾਂ ਦੇ ਪਸ਼ੂਆਂ ਦੀ ਸਿਹਤ ਦਾ ਵੀ ਅਸੀਂ ਖਾਸ ਕਰਕੇ ਖਿਆਲ ਹੈਗੇ ਆ ਰੱਖ ਰਹੇ ਹਾਂ, ਚਾਹੇ ਉਹ ਛੋਟੇ ਡੈਰੀ ਫਾਰਮਰ ਹੋਣ ਜਾਂ ਫਿਰ ਵੱਡੇ ਡੈਰੀ ਫਾਰਮਰ ਹੋਣ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਬਰਸਾਤਾਂ ਦੇ ਮੌਸਮ 'ਚ ਆਉਂਦੀਆਂ ਨੇ। ਅਜਿਹੇ ਦੇ ਵਿੱਚ ਅੱਜ ਅਸੀਂ ਜਿਹੜਾ haqeeqat TV Punjabi ਦਾ ਕਾਫਲਾ ਉਹ ਪਹੁੰਚਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਦੁੱਲਾ ਸਿੰਘ ਵਾਲਾ ਦੇ ਵਿੱਚ, ਜਿਹੜਾ ਕਿ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਵਸਿਆ ਹੋਇਆ ਹੈ ਔਰ ਇਸ ਏਰੀਏ ਦਾ ਪਿੰਡ ਮੱਲੇ ਵਾਲਾ ਕਾਫੀ ਜ਼ਿਆਦਾ ਮਸ਼ਹੂਰ ਹੈਗਾ। ਸੋ ਅੱਜ ਅਸੀਂ ਸਮਰਾ ਡੈਰੀ ਫਾਰਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਲਗਭਗ 150 ਤੋਂ 175 ਦੇ ਕਰੀਬ ਜਿਹੜੀਆਂ ਇੱਥੇ ਪਸ਼ੂ ਹੈਗੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਆ ਇੱਕ ਤਸਵੀਰ ਮੈਂ ਖਾਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਸਾਰੇ ਕਿਤੇ ਜਿਹੜੀ ਇਸ ਵੇਲੇ ਇਹਨਾਂ ਦੇ ਚਾਰੇ ਦੇ ਅੰਬਾਰ ਲੱਗੇ ਹੋਏ ਨੇ, ਪਰ ਆਹ ਥਾਂ ਹੈ ਜਿਹੜੀ ਇਹ ਬਿਲਕੁਲ ਖਾਲੀ ਹੋਈ ਪਈ ਹੈ, ਖਾਲੀ ਹੋਈ ਪਈ ਹੈ। ਔਰ ਇਸ ਸਮਰਾ ਡੈਰੀ ਫਾਰਮ ਦੀਆਂ ਜਿਹੜੀਆਂ ਗਈਆਂ ਹੈਗੀਆਂ ਨੇ ਉਹ ਖੁਰਲੀਆਂ ਤੱਕ ਚੱਟ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ, ਇਹ ਬਣਾਈ ਹੋਈ ਹੈ ਇਹਨਾਂ ਨੇ, ਸੈਟਿੰਗ ਕੀਤੀ ਹੋਈ ਹੈ, ਸਾਰੇ ਕਿਤੋਂ ਖੁਰਲੀਆਂ ਤੱਕ ਜਿਹੜੀਆਂ ਉਹ ਚੱਟ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਵੇਲੇ ਪਹੁੰਚੇ ਹੋਏ ਹਾਂ ਅਸੀਂ ਸਮਰਾ ਡੈਰੀ ਫਾਰਮ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਸਮਝਾਂਗੇ। ਪਰ ਬਰਸਾਤ ਦੇ ਮੌਸਮ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਹੈ ਕਿ ਪਸ਼ੂ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਦੀ ਦਿੱਕਤ ਪਰੇਸ਼ਾਨੀ ਖਾਣ ਪਾਣ ਦੇ ਮਾਮਲੇ 'ਚ ਉਹਨਾਂ ਨੂੰ ਆ ਜਾਂਦੀ ਹੈ। ਅਜਿਹੇ ਦੇ ਵਿੱਚ ਕਈ ਵਾਰ ਕੋਈ ਜ਼ਹਿਰੀਲੀ ਚੀਜ਼ ਜਾਂ ਕੋਈ ਇਸ ਤਰ੍ਹਾਂ ਦਾ ਜ਼ਹਿਰੀਲਾ ਪਦਾਰਥ ਹੈਗਾ ਉਹ ਨਿਗਲ ਜਾਂਦੇ ਨੇ ਤੇ ਜਿਸ ਤੋਂ ਬਾਅਦ ਪਸ਼ੂ ਦੀ ਜਾਨ ਨੂੰ ਖਤਰਾ ਹੁੰਦਾ ਹੀ ਹੁੰਦਾ ਹੈ। ਸਗੋਂ ਜਿਹੜਾ ਛੋਟਾ ਜਾਂ ਵੱਡਾ ਡੈਰੀ ਫਾਰਮਰ ਹੁੰਦਾ ਹੈ ਉਹਨਾਂ ਦੀ ਜਿਹੜੀ ਅਸੀਂ ਕਹਿ ਲਈਏ ਕਿ ਜਾਨ ਵੀ ਸ਼ਿਕੰਜੇ 'ਚ ਆ ਜਾਂਦੀ ਹੈ, ਕੜੱਕੀ 'ਚ ਆ ਜਾਂਦੀ ਹੈ। ਅਜਿਹੇ ਦੇ ਵਿੱਚ ਅੱਜ ਤੁਹਾਨੂੰ ਨੁਸਖਾ ਫਾਰਮੂਲਾ ਅਸੀਂ ਦੱਸਾਂਗੇ ਕਿ ਅਚਾਨਕ ਅਗਰ ਤੁਹਾਡਾ ਕੋਈ ਪਸ਼ੂ ਕੋਈ ਜ਼ਹਿਰੀਲੀ ਚੀਜ਼ ਪੀ ਗਿਆ ਜਾਂ ਨਿਗਲ ਗਿਆ ਤਾਂ ਉਸ ਦੀ ਜਾਨ ਹੈਗੀ ਹੈ ਕਿਵੇਂ ਬਚਾਈ ਜਾ ਸਕਦੀ ਹੈ। ਸਾਡੇ ਨਾਲ ਸਮਰਾ ਡੈਰੀ ਫਾਰਮ ਦੇ ਜਿਹੜੇ ਚਲਾਉਣ ਵਾਲੇ ਹੈਗੇ ਨੇ, ਯੰਗਸਟਰ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਹੈ ਤੁਹਾਡਾ?
ਕਰਨਜੀਤ ਸਿੰਘ ਜੀ।
ਅੱਛਾ ਕਰਨ ਜੀ, ਬੜਾ ਵੈਲ ਮੇਨਟੇਨਡ ਔਰ ਟੈਕਨੋਲੋਜੀ ਦਾ ਪੂਰਾ ਸਹਾਰਾ ਤੁਸੀਂ ਇੱਥੇ ਲਿਆ ਹੋਇਆ ਹੈ। ਅੱਛਾ, ਸਾਨੂੰ ਇਹ ਦੱਸੋ ਵੀ ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹੀ ਹੈ, ਕੰਮ ਦੀ ਗੱਲ ਵੀ ਆਪਾਂ ਤੁਹਾਡੇ ਕੋਲ ਕਰਦੇ ਹਾਂ, ਇਹ ਜਿਹੜੀਆਂ ਤੁਹਾਡੀਆਂ ਗਈਆਂ ਹੈਗੀਆਂ ਨੇ ਤਾਂ ਖੁਰਲੀਆਂ ਵੀ ਚੱਟ ਜਾਂਦੀਆਂ ਨੇ, ਇਹ ਖੁਰਲੀਆਂ ਵੀ ਚੱਟੀਆਂ ਪਈਆਂ ਨੇ ਇਹਨਾਂ ਨੇ, ਇਸ ਤਰ੍ਹਾਂ ਦੀ ਕਿਹੜੀ ਚੀਜ਼ ਤੁਹਾਨੂੰ ਮਿਲੀ ਹੋਈ ਹੈ?
ਬਸ ਜੀ, ਸਭ ਤੋਂ ਪਹਿਲਾਂ ਤਾਂ ਮੈਨੇਜਮੈਂਟ ਆ ਜੀ।
ਅੱਛਾ,
ਮੈਨੇਜਮੈਂਟ ਸਹੀ ਆ ਫਿਰ ਤੇ ਸਾਰਾ ਕੁਝ ਸਹੀ ਆ ਜੀ।
ਠੀਕ ਹੈ।
ਹਾਂਜੀ।
ਤੇ ਇਸ ਤਰ੍ਹਾਂ ਦੀ ਕਿਹੜੀ ਚੀਜ਼ ਤੁਸੀਂ ਪਾਉਣੇ ਹੋ ਇਹਨਾਂ ਨੂੰ?
ਬਸ ਜੀ, ਮੈਡੀਸਿਨ BSK ਦੀ ਅਸੀਂ ਵਰਤਦੇ ਹਾਂ।
ਅੱਛਾ,
ਹਾਂ, ਤੇ ਵਧੀਆ ਰਿਜ਼ਲਟ ਮਿਲਦਾ ਸਾਨੂੰ ਇਹਨਾਂ ਦਾ।
ਖੁਰਲੀਆਂ ਤੋਂ ਬਾਅਦ ਚੱਟ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨੀਆਂ ਤੁਹਾਡੇ ਕੋਲ ਗਈਆਂ ਕਿੰਨੀਆਂ ਨੇ ਇਸ ਵੇਲੇ ਭਰਾ ਜੀ?
125 ਐਨੀਮਲ ਹੈਗਾ ਟੋਟਲ।
125 ਜਿਹੜਾ ਮਤਲਬ ਦੁਧਾਰੂ ਹੈ?
ਨਹੀਂ, ਸਾਰਾ ਟੋਟਲ ਆ ਜੀ।
ਸਾਰਾ ਟੋਟਲ 125 ਐਨੀਮਲ ਹੈਗਾ ਤੁਹਾਡੇ ਕੋਲ। ਅੱਛਾ, ਕੀ ਪ੍ਰੋਬਲਮ ਇੱਥੇ ਜ਼ਿਆਦਾ ਆਉਂਦੀ ਸੀ? ਤੁਸੀਂ ਦੱਸ ਰਹੇ ਸੀ ਕਿ ਜੀ ਸਾਡੀਆਂ ਇੰਨੀਆਂ ਵੱਡੀਆਂ ਗਈਆਂ ਹੈਗੀਆਂ ਨੇ, ਕਈ ਨਾ ਕਦੇ ਨਾ ਕਦੇ ਕੁਛ ਨਾ ਕੁਛ ਪਸ਼ੂ ਇਸ ਤਰ੍ਹਾਂ ਦਾ ਖਾ ਲੈਂਦਾ ਕਿ ਫਿਰ ਜਾਨ ਨੂੰ ਬੜਾ ਖਤਰਾ ਹੋ ਜਾਂਦਾ। ਕੀ ਘਟਨਾ ਹੈਗੀ ਸੀ? ਤੁਸੀਂ ਜੁੜੇ ਕਿਵੇਂ ਸੀ ਡਾਕਟਰ BSK ਨਾਲ?
ਅਸੀਂ ਜੀ ਦਾ ਆਪਣੇ PDFA ਮੇਲੇ ਤੋਂ ਲਿਆਏ ਸੀ। ਇੱਕ ਨਾ ਬੱਚੀ ਨੇ ਪੀ ਲਿਆ ਸੀਗਾ ਡੀਜ਼ਲ।
ਡੀਜ਼ਲ, ਉਹ ਕਿਵੇਂ ਜੀ?
ਬਸ ਉਹਦੇ ਬਾਲਟੀ 'ਚ ਪਿਆ ਸੀ ਕਿਤੇ ਤੇ ਉਹ ਬੰਦੇ ਨੇ ਰੱਖਤਾ ਕੋਲ ਤੇ ਉਹ ਪੀ ਗਈ ਸੀ।
ਅੱਛਾ।
ਤੇ ਉਸ ਤੋਂ ਬਾਅਦ ਅਸੀਂ 6 ਨੰਬਰ ਲਿਆਂਦੀ ਸੀ ਉੱਥੋਂ ਮੇਲੇ ਤੋਂ ਤੇ ਵਧੀਆ ਰਿਕਵਰ ਕਰ ਗਈ ਸੀ।
ਅੱਛਾ, ਜਾਨ ਬਚ ਗਈ ਸੀ?
ਹਾਂਜੀ ਹਾਂਜੀ, ਵਧੀਆ ਬਚ ਗਈ।
ਅੱਛਾ, ਤੇ ਇਸ ਵੇਲੇ ਕਿਉਂਕਿ ਬਰਸਾਤਾਂ ਦਾ ਮੌਸਮ ਹੈਗਾ, ਬਰਸਾਤਾਂ 'ਚ ਕੁਛ ਨਾ ਕੁਛ ਕਦੇ ਅਸੀਂ ਕਹਿ ਲਈਏ ਤੂੜੀ ਚੋਂ ਨਿਕਲਿਆ, ਕਦੇ ਹਰੇ ਚੋਂ ਨਿਕਲਿਆ, ਕਦੇ ਕਿਸੇ ਚੋਂ, ਉਹ ਕੁਛ ਨਾ ਕੁਛ ਜ਼ਹਿਰੀਲਾ ਅਗਰ ਕੋਈ ਚੀਜ਼ ਖਾ ਲਵੇ, ਫਿਰ 6 ਨੰਬਰ ਜਾਨ ਬਚਾ ਲੈਂਦੀ ਹੈ।
ਹਾਂ, 6 ਨੰਬਰ ਨਾਲ ਜ਼ਹਿਰਬਾਦ ਤੋਂ ਇਹਨਾਂ ਦੀ ਮੈਡੀਸਿਨ ਆਉਂਦੀ ਆ, ਉਹ ਦਿਓ ਤੇ ਵਧੀਆ ਰਿਜ਼ਲਟ ਮਿਲ ਜਾਂਦਾ।
ਅੱਛਾ ਅੱਛਾ, ਜੀ ਜੀ ਜੀ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸੋ, ਇਸ ਤੋਂ ਇਲਾਵਾ ਜਦੋਂ ਤੁਸੀਂ ਸਟਾਰਟ ਕੀਤਾ ਸੀ ਕਰਨ ਜੀ, ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਖਾਸ ਕਰਕੇ ਤੁਸੀਂ ਬਾਰਡਰ ਦੇ ਬਿਲਕੁਲ ਕੋਲ ਬੈਠੇ ਹੋ, 15 ਕਿਲੋਮੀਟਰ 20 ਕਿਲੋਮੀਟਰ ਬਾਰਡਰ ਹੈਗਾ ਇੱਥੋਂ ਪਾਕਿਸਤਾਨ ਦਾ, ਬਾਰਡਰ ਏਰੀਆ ਦੇ ਵਿੱਚ ਬਹੁਤ ਵੈਲ ਮੈਨੇਜ ਤੁਸੀਂ ਡੈਰੀ ਫਾਰਮਰ ਚਲਾ ਰਹੇ ਹੋ, ਪਰ ਜਦੋਂ ਕਦੇ ਸਾਡਾ ਛੋਟਾ ਕੋਈ ਡੈਰੀ ਫਾਰਮਰ ਜਾਂ ਕੋਈ ਨਵਾਂ ਬੰਦਾ ਡੈਰੀ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ, ਉਹ ਬੜੇ ਫਾਰਮਰ ਕੋਲ ਜਾਂਦਾ ਹੈ, ਬੜਾ ਫਾਰਮਰ ਉਹਨੂੰ ਡਰਾ ਕਿਉਂ ਦਿੰਦਾ?
ਹਾਂਜੀ ਹਾਂਜੀ।
ਸਾਨੂੰ ਇਹ ਗੱਲ ਨਹੀਂ ਸਮਝ ਆਉਂਦੀ, ਸਾਨੂੰ ਦੱਸੋਗੇ ਡਰਨ ਵਾਲੀ ਗੱਲ ਹੈਗੀ ਆ ਕੋਈ?
ਡਰਨ ਵਾਲੀ ਤਾਂ ਗੱਲ ਇਹ ਆ ਜੀ, ਕਿਉਂਕਿ ਡੇਅਰੀ ਫਾਰਮ ਹੈ ਹੀ ਦਿੱਕਤਾਂ ਦਾ ਬਹੁਤ ਆਉਂਦੀਆਂ, ਕੰਮ ਕੋਈ ਵੀ ਕਰੋ ਦਿੱਕਤਾਂ ਤਾਂ ਆਉਂਦੀਆਂ ਜੀ।
ਸਾਰਿਆਂ 'ਚ ਹੀ ਦਿੱਕਤਾਂ ਨੇ ਜੀ। ਜੀ।
ਹਾਂਜੀ, ਤੇ ਬਾਕੀ ਜੇ ਆਪਾਂ ਸਹੀ ਮੈਨੇਜਮੈਂਟ ਕਰ ਲੈਂਦੇ ਉਹਨੂੰ ਤੇ ਇਹ ਡੇਅਰੀ ਨਾਲ ਦਾ ਧੰਦਾ ਹੈ ਨਹੀਂ ਕੋਈ।
ਹੂੰ ਹੂੰ ਠੀਕ ਹੈ।
ਹਾਂਜੀ।
ਤੇ ਉਹ ਜਿਹੜੇ ਉਹ ਡਰਾ ਦਿੰਦੇ ਨੂੰ ਕਹਿੰਦੇ ਨਾ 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 ਜੀ, ਇਹ ਕੰਮ ਨਹੀਂ ਕਰਨਾ, ਇਹਦੇ ਤਾਂ ਪਰੇਸ਼ਾਨੀਆਂ ਹੀ ਬੜੀਆਂ ਨੇ, ਇਹ ਤੇ ਡੰਗਰ ਪਤਾ ਹੀ ਨਹੀਂ ਲੱਗਦਾ ਖੜਾ ਖੜਾ ਬੈਠ ਜਾਂਦਾ ਹੈ, ਬੈਠੇ ਬੈਠੇ ਦੁੱਧ ਛੱਡ ਜਾਂਦੇ ਨੇ। ਮਸਟੈਟਸ, ਤੁਹਾਨੂੰ ਵੀ ਮਸਟੈਟਸ ਦੀ ਪ੍ਰੋਬਲਮ ਆਉਂਦੀ ਹੈ?
ਮਸਟਾਈਟਸ ਦੀ ਪ੍ਰੋਬਲਮ ਤਾਂ ਚਲੋ ਹਰੇਕ ਦਿੱਕਤਾਂ ਸਾਰੀਆਂ ਹੀ ਆਉਂਦੀਆਂ, ਮਸਟਾਈਟਸ ਵੀ ਹੋ ਗਿਆ, ਕੋਈ ਦਿੱਕਤਾਂ ਤਾਂ ਆਉਣੀਆਂ ਹੀ ਆ ਫਾਰਮ।
ਹੋਰ ਕਿਹੜੀ ਕਿਹੜੀ ਦਿੱਕਤ ਤੁਸੀਂ ਫੇਸ ਕੀਤੀ ਅਰਲੀਅਰ ਫੇਸ 'ਚ? ਚਲੋ ਹੁਣ ਤੇ ਤੁਸੀਂ ਮਹਾਰਤ ਹਾਸਲ ਕਰ ਲਈ ਹੈ ਪਿਛਲੇ 15 ਸਾਲ ਤੋਂ ਤੁਸੀਂ, ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਇਹੀ 2011 ਤੋਂ ਕੰਮ ਸ਼ੁਰੂ ਕੀਤਾ ਸੀ।
ਅੱਛਾ, 14-15 ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਹੜੀ ਕਿਹੜੀ ਦਿੱਕਤ ਸਟਾਰਟਿੰਗ ਚ ਆਈ ਜਿਸ ਤੋਂ ਬਾਅਦ ਲੱਗਿਆ ਬਈ ਕਰਨ, ਕਦੇ ਐਂ ਲੱਗਿਆ ਸੀ ਵੀ ਯਾਰ ਕਿੱਥੇ ਪੁੱਠਾ ਪੰਗਾ ਲੈ ਲਿਆ, ਲੱਗਿਆ ਸੀ ਕਦੇ?
ਲੱਗਦਾ ਤੇ ਹੈ ਜੀ ਪਹਿਲਾਂ ਪਹਿਲਾਂ। ਇੱਕ ਤਾਂ ਮੈਨੇਜਮੈਂਟ ਨਹੀਂ ਸੀ ਉਦੋਂ, ਇੰਨੀ ਨੌਲੇਜ ਨਹੀਂ ਸੀ ਹੈਗੀ ਤੇ ਨਾ ਉਦੋਂ ਇੰਨੀ ਬਰੀਡ ਹੈਗੀ ਸੀ ਕੋਲ।
ਠੀਕ ਹੈ। ਠੀਕ ਹੈ।
ਹੁਣ ਨਾਲੇ ਤਾਂ ਬਰੀਡ ਹੱਥ 'ਚ ਆ ਗਈ ਆ।
ਅੱਛਾ।
ਅੱਜ ਉਹ ਸਮਾਂ ਆ ਗਿਆ ਕਿ ਪੈਸੇ ਲਾਓ ਤਾਂ ਬਰੀਡ ਮਿਲ ਜਾਂਦੀ ਆ।
ਹੂੰ ਹੂੰ
ਉਸ ਟਾਈਮ ਇੰਨੀ ਬਰੀਡ ਨਹੀਂ ਸੀਗੀ ਕੋਲ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਸਭ ਤੋਂ ਵਧੀਆ ਗੱਲ ਤੁਹਾਨੂੰ ਕਿਹੜੀ ਲੱਗਦੀ ਹੈ ਡੈਰੀ ਫਾਰਮ ਦੇ ਵਿੱਚ? ਚਲੋ ਆਪਣੇ ਧੰਦੇ ਦੀਆਂ ਬੁਰਾਈਆਂ ਤਾਂ ਸਾਰੇ ਕਰਦੇ ਨੇ, ਕੋਈ ਚੰਗੀ ਗੱਲ ਦੱਸੋ ਜਿਹਦੇ ਨਾਲ ਸਾਡਾ ਨੌਜਵਾਨ ਹੈਗਾ ਇਸ ਵੱਲ ਨੂੰ ਆਵੇ।
ਹਾਂਜੀ ਹਾਂਜੀ। ਵੇਖੋ ਜੀ, ਇੱਕ ਤਾਂ ਸਭ ਤੋਂ ਪਹਿਲਾਂ ਘਰ ਦਾ ਘਰੇ ਆ ਬੰਦਾ ਜੀ, ਬਾਹਰ ਕਿਤੇ ਜਾਣਾ ਨਹੀਂ ਪੈਂਦਾ।
ਠੀਕ ਹੈ।
ਇੱਕ ਕਿਸੇ ਦੇ ਗੁਲਾਮ ਨਹੀਂ ਹੈਗੇ ਜੀ।
ਕੀ ਬਾਤ ਹੈ। ਹੂੰ
ਹਾਂਜੀ, ਆਪਦਾ ਕੰਮ ਆ ਜਦੋਂ ਕਰਦੇ ਆ, ਬਸ 2-3 ਘੰਟੇ ਸੁਬਾਹ ਫੁਰਤੀ ਨਾਲ ਕਰ ਲਓ, 2-3 ਘੰਟੇ ਸ਼ਾਮ ਨੂੰ ਕਰ ਲਓ ਤੇ ਵਧੀਆ ਜੀ।
ਹੂੰ ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਦਾ ਬਈ ਵੀ ਇਹਨੂੰ ਆਹ ਪ੍ਰੋਬਲਮ ਹੋ ਗਈ? ਬਹੁਤ ਮਾਸ਼ਾਅੱਲਾ ਬੜਾ ਵੱਡਾ ਤੁਹਾਡਾ ਫਾਰਮ ਹੈਗਾ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ?
ਬਸ ਜੀ ਹੁਣ ਤਾਂ ਇੰਨਾ ਚਿਰ ਹੋ ਗਿਆ ਜੀ, ਵੈਸੇ ਤਾਂ ਸਾਨੂੰ ਤਾਂ ਵੇਖ ਕੇ ਪਤਾ ਲੱਗ ਜਾਂਦਾ ਕੀ ਦਿੱਕਤ ਆ ਜੀ।
ਫਿਰ ਅਗਰ ਦਿੱਕਤ ਹੈ, ਕਿਹੜੇ ਕਿਹੜੇ ਦਿੱਕਤਾਂ ਦਾ ਹੱਲ ਤੁਸੀਂ ਡਾਕਟਰ BSK ਕੋਲੋਂ ਲੈ ਲੈਂਦੇ ਹੋ?
ਅਸੀਂ ਇੱਕ ਤਾਂ ਇਹਨਾਂ ਦੀ ਮਸਟਾਈਟਸ ਤੋਂ ਹੋ ਗਿਆ 1 ਨੰਬਰ ਤੋਂ 8 ਨੰਬਰ, ਤੇ ਤਕਰੀਬਨ 80% ਇਹਨਾਂ ਦੀ ਦਵਾਈਆਂ ਹੀ ਇਹ ਵਰਤਦੇ ਪਏ ਆ।
ਠੀਕ ਹੈ। ਠੀਕ ਹੈ। ਅੱਛਾ
ਹਾਂ, ਤੇ 80% ਸਾਨੂੰ ਰਿਜ਼ਲਟ ਮਿਲਦੇ ਹੋਏ ਇਹਨਾਂ ਦੇ।
ਅੱਛਾ, ਮਤਲਬ 80% ਤੁਸੀਂ ਵਰਤਦੇ ਹੋ, ਰਿਜ਼ਲਟ ਤੁਹਾਨੂੰ 100% ਮਿਲ ਜਾਂਦਾ 80% ਵਰਤ ਕੇ ਵੀ?
ਹਾਂ, ਮਿਲ ਜਾਂਦਾ ਜੀ। ਹਾਂਜੀ ਹਾਂਜੀ।
ਉਹ ਕਿਵੇਂ?
ਬਸ ਜਿਹੜੇ ਕਈ ਕੇਸ ਚਲੋ ਫੇਰ ਵੀ ਜਾਂਦੇ, ਇਹ ਨਹੀਂ ਕਹਿ ਸਕਦੇ ਆਪਾਂ, ਬਾਕੀ ਜ਼ਿਆਦਾ ਹੱਲ ਹੋਏ ਆ।
ਹੂੰ
ਇੱਕ ਸਾਡੇ ਇੱਥੇ ਜਾਣੀ ਕਿ ਲੋਕਲ ਜਿਵੇਂ ਮੰਨ ਲਓ ਮੱਝਾਂ ਦੇ ਕੇਸ ਆ ਜਾਂਦੇ ਆ ਪਿੱਛੇ ਤੋਂ, ਤੇ ਬਹੁਤ ਸਾਡੀ ਮੈਡੀਸਿਨ ਮੇਰੇ ਤੋਂ ਲੈ ਵੀ ਜਾਂਦੇ ਆ ਤੇ ਬਹੁਤ ਸੋਹਣਾ ਫੀਡਬੈਕ ਮਿਲਦਾ।
ਹੂੰ ਹੂੰ ਠੀਕ ਹੈ। ਇਸ ਏਰੀਏ 'ਚ ਮਤਲਬ ਮਸਟੈਟਸ ਤੋਂ ਇਲਾਵਾ ਜਿਹੜੇ ਡੈਰੀ ਫਾਰਮਰ ਨੇ, ਤੁਸੀਂ ਲਗਭਗ ਤੁਹਾਨੂੰ ਜਾਣਦੇ ਨੇ ਇਸ ਇਲਾਕੇ ਦਾ। ਦੱਸ ਦਈਏ ਦਰਸ਼ਕਾਂ ਨੂੰ ਕਿ ਇਹ ਦੁੱਲਾ ਸਿੰਘ ਵਾਲਾ ਪਿੰਡ ਹੈਗਾ, ਸਤਲੁਜ ਦੇ ਕੰਢੇ ਵਸਿਆ। ਅਸੀਂ ਪਹਿਲਾਂ ਵੀ ਦੱਸਿਆ, ਵੱਡਾ ਅਸੀਂ ਕਹਿ ਲਈਏ ਕਿ ਫਾਰਮ ਹੈ ਇਸ ਏਰੀਏ ਦਾ। ਤੁਹਾਨੂੰ ਆ ਕੇ ਪ੍ਰੋਬਲਮਾਂ ਵੀ ਦੱਸਦੇ ਹੋਣਗੇ ਬਾਈ ਜੀ ਵੀ ਸਾਡੇ ਅੱਜ ਇਹ ਹੋਇਆ, ਸਾਨੂੰ ਰਿਪੀਟ ਦੀ ਦਿੱਕਤ ਆ ਗਈ, ਸਾਡੇ ਕੋਲ ਮੱਝ ਪੱਠੇ ਛੱਡ ਗਈ ਜਾਂ ਮੋਕ ਲੱਗ ਗਈ, ਫਿਰ ਸਾਰਿਆਂ ਦਾ ਹੱਲ।
ਹਾਂਜੀ, ਉਹ ਤਾਂ ਸਾਰੇ ਆਣ ਕੇ ਦੱਸਦੇ ਆ ਜਿਹੜਾ ਕੋਈ ਦਿੱਕਤ ਹੁੰਦੀ ਆ।
ਜ਼ਿਆਦਾ ਦਿੱਕਤ ਕਿਹੜੀ ਮੰਨਦੇ ਹੋ ਤੁਸੀਂ ਇੱਥੇ ਪਸ਼ੂ ਨੂੰ ਜ਼ਿਆਦਾਤਰ ਆ ਜਾਂਦੀ ਹੈ ਮੌਸਮ ਦੇ ਹਿਸਾਬ ਨਾਲ? ਚਲੋ ਆਪਾਂ ਗੱਲ ਕਰ ਲਈਏ।
ਮੌਸਮ ਦੇ ਹਿਸਾਬ ਨਾਲ ਹੀ ਆ ਜੀ, ਬਾਕੀ ਪ੍ਰੋਬਲਮ ਜ਼ਿਆਦਾ ਆ ਗਈ ਮਸਟਾਈਟਸ ਹੀ ਆ ਸਭ ਤੋਂ ਜ਼ਿਆਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਰਿਪੀਟ ਬਰੀਡਿੰਗ ਹੋ ਗਿਆ। ਹਾਂਜੀ
ਨਹੀਂ, ਮਸਟੈਟਸ ਦੀ ਦਿੱਕਤ ਹੁਣ ਤੁਸੀਂ ਦਿੱਕਤ ਮੰਨਦੇ ਹੋ? ਤੁਸੀਂ ਕਹਿੰਦੇ, ਤੁਸੀਂ ਤਾਂ ਮੈਨੂੰ ਦੱਸ ਰਹੇ ਸੀ ਕਿ ਮਸਟੈਟਸ ਆ ਜਾਂਦੀ ਹੈ ਪਰ ਅਸੀਂ ਬਹੁਤੀ ਪਰਵਾਹ ਨਹੀਂ ਕਰਦੇ।
ਯਾਰ, ਹੁਣ ਤਾਂ ਜਦ ਲੋਕੀ ਤਾਂ ਕਰਦੇ ਨਾ ਜਿਹੜੇ ਲੋਕਲ ਆ, ਸਾਨੂੰ ਤਾਂ ਕੋਈ ਚਲੋ ਹੁਣ ਹੱਲ ਕਰ ਹੀ ਲਈਦਾ।
ਅੱਛਾ, ਠੀਕ ਹੈ। ਕੀ ਕੀ ਹੱਲ ਕਰਦੇ ਹੋ ਤੁਸੀਂ?
ਅਸੀਂ 1 ਨੰਬਰ ਤੇ 8 ਨੰਬਰ ਦੇਈਦੀ ਇਹਨਾਂ BSK ਦੀ।
ਡਾਕਟਰ BSK ਦੀ।
ਹਾਂਜੀ ਹਾਂਜੀ,
ਓਕੇ, ਅੱਛਾ, ਜੁੜੇ ਕਿਵੇਂ ਸੀ ਬਾਈ?
ਅਸੀਂ ਉਹ ਤੁਹਾਨੂੰ ਦੱਸਿਆ ਤਾਂ ਹੈਗਾ ਵੀ 6 ਨੰਬਰ ਦਵਾਈ ਲਿਆਂਦੀ ਸੀ ਉਦੋਂ ਮੈਂ ਆਪਣਾ PDF ਮੇਲੇ ਤੋਂ।
ਜਾਂ ਤੁਹਾਡਾ 6 ਤੋਂ ਸ਼ੁਰੂ ਹੋਇਆ ਤੇ ਹੁਣ ਸਾਰਾ ਜਿਹੜਾ ਤੁਹਾਡਾ ਫਾਰਮ ਹੈਗਾ, ਸਮਰਾ ਡੈਰੀ ਫਾਰਮ ਹੈ, ਉਹ ਡਾਕਟਰ BSK ਦੇ ਨੁਸਖਿਆਂ ਨੇ ਸਾਂਭ ਰੱਖਿਆ।
ਹਾਂਜੀ ਹਾਂਜੀ ਹਾਂਜੀ,
ਘਾਟੇ ਵਾਲਾ ਮਾਮਲਾ ਤਾਂ ਨਹੀਂ ਚੱਲ ਰਿਹਾ?
ਨਹੀਂ ਠੀਕ ਚੱਲ ਰਿਹਾ ਜੀ।
ਠੀਕ ਚੱਲ ਰਿਹਾ।
ਹਾਂਜੀ।
ਚਲੋ ਸਾਡੇ ਨਾਲ ਉਡੀਕ ਸਿੰਘ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਇਹਨਾਂ ਨਾਲ ਮਿਲਾਉਣ ਵਾਲੇ, ਕਰਨ ਜੀ ਨਾਲ ਮਿਲਾਉਣ ਵਾਲੇ ਉਡੀਕ ਸਿੰਘ ਜੀ ਨੇ, ਜ਼ੀਰੇ ਤੋਂ ਨੇ ਇਹ। ਬਾਈ ਜੀ, ਥੋੜਾ ਜਿਹਾ ਆਪਣੇ ਬਾਬਤ ਦੱਸੋ।
ਉਡੀਕ ਸਿੰਘ ਨਾਮ ਹੈ ਮੇਰਾ, ਖਾਸ ਜੀਰਾ ਸ਼ਹਿਰ ਹੈ ਔਰ ਮੈਨੂੰ ਤਕਰੀਬਨ 2.5 ਤੋਂ 3 ਸਾਲ ਹੋ ਗਏ ਆ ਡਾਕਟਰ BSK ਨਾਲ ਜੁੜਿਆ ਨੂੰ, ਤੇ ਇਧਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤਕਰੀਬਨ ਸਾਰੇ ਸਪਲਾਈ ਹੋ ਰਹੀ ਹੈ ਮੇਰੇ ਥਰੂ ਹੀ।
ਅੱਛਾ, ਠੀਕ ਹੈ। ਅੱਛਾ,
ਡਾਕਟਰ BSK ਦੀ ਕਿਤੇ ਵੀ ਸਪਲਾਈ ਹੋਣੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉਹ ਮੇਰੇ ਥਰੂ ਹੀ ਜਾ ਰਹੀ ਕੰਪਨੀ ਵੱਲੋਂ ਹੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਨਾਂ ਨਾਲ ਫਿਰ ਕਿਵੇਂ ਅਟੈਚਮੈਂਟ ਹੋਈ ਤੁਹਾਡੀ, ਜਾਂ ਆਲੇ ਦੁਆਲੇ ਕਿਵੇਂ ਲੋਕਾਂ ਨਾਲ ਕਿਵੇਂ ਜੁੜੇ ਤੁਸੀਂ? ਚਲੋ BSK ਨਾਲ ਤੁਸੀਂ ਜੁੜੇ ਤੇ BSK ਨੇ ਫਿਰ ਤੁਹਾਨੂੰ ਡੈਰੀ ਫਾਰਮਰਾਂ ਨਾਲ ਜੋੜਤਾ, ਉਹ ਕਿਵੇਂ ਜੋੜਿਆ?
ਬਸ ਇਦਾਂ ਹੀ ਜਿੱਦਾਂ ਜਾਈਦਾ ਫਾਰਮਰ ਕੋਲ, ਉਹਨਾਂ ਨੂੰ ਇਹਨਾਂ ਦੇ BSK ਦੇ ਨੁਸਖੇ ਦੇ ਬਾਰੇ ਦੱਸੀਦਾ, ਫਿਰ ਉਹਨਾਂ ਨੂੰ ਰਿਜ਼ਲਟ ਲੈ ਕੇ ਦਈਦਾ।
ਠੀਕ ਹੈ। ਹੂੰ
ਇੱਕ ਵਾਰ ਜਿਹੜਾ ਵੀ ਬੰਦਾ BSK ਦੇ ਨੁਸਖੇ ਯੂਜ਼ ਕਰ ਲੈਂਦਾ ਨਾ ਜੀ, ਉਹ ਦੁਬਾਰਾ ਕਿਸੇ ਹੋਰ ਪਾਸੇ ਨਹੀਂ ਜਾਂਦਾ, ਕਾਰਨ ਰਿਜ਼ਲਟ ਹੀ ਇੰਨਾ ਜ਼ਿਆਦਾ ਮਿਲਦਾ ਜੀ।
ਕਾਰਨ? ਅੱਛਾ, ਚਲੋ ਆਪਾਂ ਗੱਲ ਕਰਦੇ ਹਾਂ, ਆਪਾਂ ਕੋਲ ਖੜੇ ਹਾਂ ਗਈਆਂ ਦੇ। ਜਿਸ ਤਰੀਕੇ ਨਾਲ ਇਹਨਾਂ ਦੀਆਂ ਗਈਆਂ ਮਤਲਬ ਲੜ ਰਹੀਆਂ ਨੇ ਖਾਣ ਪਿੱਛੇ, ਤੇ ਕਈ ਵਾਰ ਤਾਂ ਸਾਡਾ ਕਿਸਾਨ ਭਰਾ ਲੜਦਾ ਵੀ ਕੁਝ ਖਾ ਲਓ ਤੇ ਉਹ ਖਾਂਦੀਆਂ ਨਹੀਂ, ਉਹ ਦਿੱਕਤ ਕਿਵੇਂ ਦੂਰ ਹੁੰਦੀ ਹੈ?
ਹਾਂ ਹਾਂਜੀ, ਇਹ ਨਾ ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਵੀ ਵੈਸੇ ਇਹੀ ਆਉਂਦੀ, ਗਰਮੀ ਦੇ ਕਰਕੇ ਪਸ਼ੂ ਖਾਣਾ ਘੱਟ ਕਰ ਦਿੰਦਾ, ਦੁੱਧ ਘੱਟ ਜਾਂਦਾ, ਜਾਂ ਪਸ਼ੂ ਘਰਕਣ ਲੱਗ ਪੈਂਦਾ, ਜਿਹਨੂੰ ਆਪਾਂ ਕਹਿੰਦੇ ਸਾਹ ਜ਼ਿਆਦਾ ਲੈ ਰਿਹਾ ਜੀ।
ਠੀਕ ਹੈ, ਠੀਕ ਹੈ।
ਉਹਦੇ ਤੋਂ ਆਪਣੀ BSK ਦੀ 6 ਨੰਬਰ ਔਰ ਲੀਵਰ ਟੌਨਿਕ ਆਉਂਦਾ ਲਿਵ DS, ਉਹ ਰੈਗੂਲਰ ਯੂਜ਼ ਦੇ ਵਿੱਚ ਕਰਨ ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪਸ਼ੂ ਖਾ ਰਹੇ ਆ, ਖੁਰਲੀਆਂ ਚੱਟ ਜਾਂਦੇ ਆ ਜੀ।
ਜੀ ਜੀ ਹਾਂਜੀ, ਇਹ ਤਾਂ ਖੁਰਲੀਆਂ ਚੱਟ ਗਏ ਬਾਈ ਜੀ। ਅੱਛਾ,
ਜਿੱਥੇ ਵੀ 6 ਨੰਬਰ ਔਰ ਲੀਵਰ ਟੌਨਿਕ ਰੈਗੂਲਰ ਯੂਜ਼ ਹੋ ਰਿਹਾ ਨੇ ਫਾਰਮਰ ਦੇ ਵਿੱਚ, ਤਕਰੀਬਨ 90 ਤੋਂ 95% ਜਿੰਨੇ ਵੀ ਵੱਡੇ ਫਾਰਮਰ BSK ਨਾਲ ਜੁੜੇ ਹੋਏ ਆ, ਉਹ ਗਰਮੀਆਂ ਦੇ ਵਿੱਚ ਇਹ ਰੈਗੂਲਰ ਯੂਜ਼ ਦੇ ਵਿੱਚ ਲੈ ਕੇ ਵੀ ਆ ਰਹੇ ਆ ਔਰ ਉਹਨਾਂ ਨੂੰ ਉੱਥੇ ਸਮੱਸਿਆ ਵੀ ਬਹੁਤ ਘੱਟ ਆਉਂਦੀ ਆ।
ਹਾਂਜੀ ਹਾਂਜੀ, ਲੈ ਕੇ ਆ ਰਹੇ ਨੇ। ਠੀਕ ਹੈ,
ਗਰਮੀਆਂ ਦੇ ਵਿੱਚ ਜਿਵੇਂ ਦੁੱਧ ਘੱਟ ਜਾਂਦਾ, ਪਸ਼ੂ ਖਾਣਾ ਘੱਟ ਜਾਂਦਾ, ਇਹੋ ਜਿਹੀ ਦਿੱਕਤ ਛੇਤੀ ਕਿਤੇ ਨਹੀਂ ਆਉਂਦੀ, ਨਹੀਂ ਆਉਂਦੀ।
ਛੇਤੀ ਆਉਂਦੀ ਨਹੀਂ। ਅੱਛਾ, ਤੇ ਇੱਕ ਹੋਰ ਬੜੀ ਇਸ ਵੇਲੇ ਜਿਹੜੀ ਦਿੱਕਤ ਪਰੇਸ਼ਾਨੀ ਹੈਗੀ ਹੈ, ਦੁੱਧ ਦੀ ਬੜੀ ਪ੍ਰੋਬਲਮ ਹੋ ਜਾਂਦੀ ਹੈ ਗਰਮੀਆਂ ਦੇ ਵਿੱਚ। ਦੁੱਧ ਜਿਹੜੀਆਂ ਗਈਆਂ ਹੈਗੀਆਂ ਨੇ, ਚਾਹੇ ਗਈਆਂ ਹੋਣ ਚਾਹੇ ਮੱਝਾਂ ਹੋਣ, ਉਹ ਘਟਾ ਦਿੰਦੀ ਹੈ। ਪਰ ਡਾਕਟਰ BSK ਦੇ ਨੁਸਖੇ ਫਾਰਮੂਲੇ ਦਾਅਵਾ ਕਰਦੇ ਨੇ, ਡਾਕਟਰ ਉਪਕਾਰ ਕਾਂਸਲ ਹੋਣੇ, ਡਾਕਟਰ ਭੀਮ ਸਾਹਿਬ ਕਾਂਸਲ ਹੋ ਗਏ ਬੜੇ ਡਾਕਟਰ ਸਾਹਿਬ, ਉਹ ਕਹਿੰਦੇ ਨੇ ਵੀ ਸਾਡਾ ਜਿਹੜੇ ਨੁਸਖੇ ਫਾਰਮੂਲੇ ਇਸਤੇਮਾਲ ਕਰੇਗਾ ਦੁੱਧ ਨਹੀਂ ਘਟਣ ਦਿੰਦੇ, ਵੱਧ ਜ਼ਰੂਰ ਸਕਦਾ, ਘਟਣ ਨਹੀਂ ਦਿੰਦੇ। ਉਹ ਕਿਹੜਾ ਨੁਸਖਾ ਜੀ?
ਉਹ ਇਹਨਾਂ ਦੇ 2-3 ਪ੍ਰੋਡਕਟ ਆਉਂਦੇ ਆ ਜੀ। ਵੈਸੇ ਤਾਂ ਆਮ ਜਿੱਦਾਂ ਕਿਸੇ ਵੀ ਪਸ਼ੂ ਨੂੰ ਕੋਈ ਸਮੱਸਿਆ ਹੁੰਦੀ, ਮੰਨ ਲਓ ਮਸਟੈਟਸ ਹੀ ਹੈ ਸਭ ਤੋਂ ਵੱਧ ਹਰੇਕ ਫਾਰਮਰ ਦੇ ਵਿੱਚ ਹੈਗੀ।
ਹਰੇਕ ਫਾਰਮਰ ਨੂੰ ਪ੍ਰੋਬਲਮ ਹੈ
ਜਦੋਂ ਵੀ ਕੋਈ ਬੰਦਾ ਐਲੋਪੈਥੀ ਯੂਜ਼ ਕਰਦਾ, ਐਲੋਪੈਥੀ ਇੰਜੈਕਸ਼ਨ ਲਵਾ ਦਿੰਦੇ ਆ, ਐਂਟੀਬਾਇਓਟਿਕ ਲਗਾ ਦਿੰਦੇ ਆ, ਉਹ ਸ਼ਾਮ ਨੂੰ ਪਸ਼ੂ ਦਾ ਦੁੱਧ ਘਟ ਜਾਂਦਾ।
ਜੀ। ਹਾਂਜੀ, ਘਟ ਜਾਂਦਾ।
ਇਹਨਾਂ ਦੀ 1 ਤੇ 8 ਨੰਬਰ ਮੈਡੀਸਿਨ ਆਪਣੀ ਨੁਸਖੇ ਯੂਜ਼ ਕਰੋ। ਪਹਿਲੀ ਗਰੰਟੀ ਤਾਂ ਇਹੀ ਹੈ ਜੇ ਇੱਕ ਬੂੰਦ ਦੁੱਧ ਨਹੀਂ ਘਟੂਗਾ ਔਰ ਮਸਟੈਟਸ ਦਾ ਹੱਦ ਦੂਸਰੇ ਦਿਨ ਸ਼ਾਮ ਤੱਕ ਰਿਜ਼ਲਟ ਮਿਲ ਜਾਂਦਾ।
ਅੱਛਾ, ਠੀਕ ਹੈ।
ਜ਼ਿਆਦਾ ਨਹੀਂ ਤੇ 80% ਮਸਟੈਟਸ ਕਵਰ ਹੋ ਜਾਂਦੀ ਹੈ ਦੂਸਰੇ ਦਿਨ ਸ਼ਾਮ ਨੂੰ ਬਿਨਾਂ ਇੱਕ ਬੂੰਦ ਦੁੱਧ ਘਟਾਏ।
ਸ਼ਾਮ।
ਜਦੋਂ ਕਿ ਐਲੋਪੈਥੀ ਦੇ ਵਿੱਚ ਤੁਸੀਂ ਇੰਜੈਕਸ਼ਨ ਲਗਾਓਗੇ ਤੇ ਸ਼ਾਮ ਨੂੰ 2 ਤੋਂ 2.5 ਕਿਲੋ ਦੁੱਧ ਘਟ ਜਾਂਦਾ।
ਅੱਛਾ ਕਰਨ ਜੀ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਹੈ। ਐਲੋਪੈਥੀ ਕਰਕੇ ਵੀ ਬਹੁਤ ਲੋਕ ਡਰ ਜਾਂਦੇ ਨੇ ਵੀ ਇੱਕ ਇੱਕ ਪਸ਼ੂ ਤੇ ਸਾਡਾ 10-10 ਹਜ਼ਾਰ ਕਈ ਵਾਰ ਮਹੀਨੇ ਦਾ ਖਰਚਾ ਆ ਜਾਂਦਾ। ਤੇ ਜਦੋਂ ਤੁਸੀਂ ਡਾਕਟਰ ਮਤਲਬ ਐਲੋਪੈਥੀ ਵਾਲੇ ਮਾਮਲੇ ਚੋਂ ਨਿਕਲੇ, ਤੁਸੀਂ ਕਹਿ ਰਹੇ ਹੋ ਕਿ 10 ਜਾਂ 5% ਹੀ ਅਸੀਂ ਐਲੋਪੈਥੀ ਦਾ ਕਦੇ ਕਦਾਈ ਸਹਾਰਾ ਲੈ ਲੈਂਦੇ ਹਾਂ ਫॉर ਬੀਇੰਗ ਐਮਰਜੈਂਸੀ। ਅਸੀਂ ਉਹ ਕਹਿੰਦੇ ਵੀ ਆ ਐਮਰਜੈਂਸੀ ਦੇ ਤੌਰ ਤੇ ਤੁਸੀਂ ਇਸਤੇਮਾਲ ਕਰ ਸਕਦੇ ਹੋ, ਪਰ ਡਾਕਟਰ ਉਪਕਾਰ ਕਾਂਸਲ ਇਹ ਕਹਿੰਦੇ ਨੇ ਕਿ ਇਹ ਐਲੋਪੈਥੀ ਤੋਂ ਵੀ ਤੇਜ਼ ਕੰਮ ਕਰਦੀ ਹੈ। ਕਿਹੜੀ ਇਹਨਾਂ ਦੇ ਨੁਸਖਾ ਫਾਰਮੂਲਾ ਜਿਹੜਾ ਤੁਸੀਂ ਲਿਆ ਵੀ ਯਾਰ ਇਹ ਤਾਂ ਐਲੋਪੈਥੀ ਤੋਂ ਵੀ ਪਹਿਲਾਂ ਕੰਮ ਕਰ ਗਿਆ ਤੁਹਾਡੇ ਮੁਤਾਬਕ?
ਉਹ 1 ਤਾਂ 8 ਹੀ ਆ ਜੀ।
8 ਨੰਬਰ।
ਹਾਂਜੀ, 1 ਤੇ 8, ਹਾਂਜੀ, ਮਸਟਾਈਟਸ ਤੋਂ ਹੀ।
ਅੱਛਾ, ਮਸਟੈਟਸ ਤੋਂ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਜਦੋਂ ਬਈ ਕਿੰਨਾ ਕੁ ਖਰਚਾ ਆਉਂਦਾ ਸੀ, ਮਤਲਬ ਮੈਡੀਕਲ ਦਾ ਅਗਰ ਆਪਾਂ ਮਾਮਲੇ ਦੀ ਗੱਲ ਕਰ ਲਈਏ, ਕਿੰਨਾ ਖਰਚਾ ਤੁਹਾਡਾ ਮਹੀਨੇ ਦਾ ਆਉਂਦਾ ਸੀ ਡਾਕਟਰ BSK ਨਾਲ ਰਾਬਤੇ ਤੋਂ ਪਹਿਲਾਂ?
ਦੇਖੋ ਜੀ, ਖਰਚੇ ਦੀ ਨਹੀਂ ਗੱਲ, ਗੱਲ ਅੱਜ ਕੱਲ੍ਹ ਹੁੰਦੀ ਹੈ ਵੀ ਡੰਗਰ ਪਸ਼ੂ ਸਹੀ ਹੋਣਾ ਚਾਹੀਦਾ ਜੀ।
ਠੀਕ ਹੈ।
ਐਲੋਪੈਥੀ ਵਰਤ ਲਓ ਚਾਹੇ ਤੁਸੀਂ ABSK ਵਰਤੋ, ਬਾਕੀ ਜੇ ਰਿਜ਼ਲਟ ਸਹੀ ਮਿਲਦਾ ਤੇ ਆਪਾਂ ਐਂਟੀਬਾਇਓਟਿਕ ਵਾਲੇ ਪਾਸੇ ਜਾਣਾ ਹੀ ਕਿਉਂ ਆ ਜੀ।
ਅੱਛਾ, ਤੁਸੀਂ ਵੀ ਮਤਲਬ 5-4% ਹੀ ਇਸਤੇਮਾਲ ਕਰਦੇ ਹੋ ਘੱਟੋ ਘੱਟ, ਬਾਕੀ ਸਾਰਾ ਡਾਕਟਰ BSK ਸਾਰੀ ਜਾਂਦਾ ਕੰਮ।
ਹਾਂਜੀ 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 ਹਾਂਜੀ। ਐਂਟੀਬਾਇਓਟਿਕ ਹੁਣ ਨੈਸਲੇ ਵੀ ਤੁਹਾਨੂੰ ਪਤਾ ਕਿ ਦੁੱਧ ਨਹੀਂ ਚੱਕਦੀ ਐਂਟੀਬਾਇਓਟਿਕ ਵਾਲਾ, ਉਹ ਵੀ ਗਰੇਜ਼ ਕਰਦੀ ਹੈ ਕਿ ਐਂਟੀਬਾਇਓਟਿਕ ਤੋਂ ਪਰਹੇਜ਼ ਕਰੋ, ਤੇ ਅਸੀਂ ਇਸੇ ਕਰਕੇ ਇਹਨੂੰ ਜ਼ਿਆਦਾ ਯੂਜ਼ ਕਰਦੇ ਹਾਂ।
ਹਾਂ, ਠੀਕ ਹੈ, ਜ਼ਿਆਦਾ ਯੂਜ਼ ਕਰਦੇ ਹੋ।
ਹਾਂਜੀ
ਅੱਛਾ, ਜਿਹੜੇ ਨਵੇਂ ਮੁੰਡੇ ਹੈਗੇ ਤੁਹਾਡੇ ਵਰਗੇ, ਉਹ ਡੈਰੀ ਫਾਰਮਰ ਖੋਲ੍ਹਣਾ ਚਾਹੁੰਦੇ, ਗੁਰਮੰਤਰ ਕੀ ਦੇਵੋਗੇ ਤੁਸੀਂ? ਮਤਲਬ ਜਿਸ ਚੀਜ਼ ਨੂੰ ਤੁਸੀਂ ਅਪਣਾ ਕੇ 10 ਸਾਲ ਤੁਸੀਂ ਅਪਣਾਇਆ ਤੇ ਸਕਸੈਸਫੁਲੀ ਤੁਸੀਂ ਅੱਜ ਆਪਣਾ ਫਾਰਮ ਹੈਗਾ ਉਹ ਚਲਾ ਰਹੇ ਹੋ, ਮੁੰਡਿਆਂ ਨੂੰ ਜਿਹੜੇ ਡਰਦੇ ਨੇ ਬਾਹਰ, ਕਹਿੰਦੇ ਸਾਨੂੰ ਤਾਂ ਬਾਹਰ ਭੇਜ ਦਿਓ, ਅਸੀਂ ਗੋਹੇ ਨਾਲ ਨਹੀਂ ਲਿਬੜਨਾ।
ਬਾਈ ਗੋਹੇ ਨਾਲ ਤਾਂ ਲਿਬੜਨਾ ਪੈਣਾ ਜੀ।
ਫਾਰਮੀ ਫਿਰ ਉਹ ਗੋਹੇ ਤੋਂ ਲਿਬੜਦੇ ਬਗੈਰ ਤਾਂ ਹੋਣਾ ਨਹੀਂ ਹੱਲ ਜੀ।
ਠੀਕ ਹੈ, ਗੁਰਮੰਤਰ ਕੀ ਦਵੋਗੇ ਤੁਸੀਂ?
ਗੁਰਮੰਤਰ ਇਹੀ ਹੈ ਜੀ, ਮਨ ਲਾ ਕੇ ਕੰਮ ਕਰਨ ਤੇ ਪੈਸਾ ਬਹੁਤ ਦੇ ਦਿੰਦੀਆਂ, ਮਿਹਨਤ ਦਾ ਫਲ ਤਾਂ ਹੈ ਹੀ ਜੀ।
ਮਿਹਨਤ ਦਾ ਫਲ ਤਾਂ ਹੈ ਹੀ ਹੈ ਜੀ। ਜੀ ਅੱਛਾ, ਇੱਕ ਹੋਰ ਉਡੀਕ ਜੀ, ਸਾਨੂੰ ਇੱਕ ਹੋਰ ਬੜਾ ਅਹਿਮ ਸਵਾਲ ਹੈ, ਤੁਸੀਂ ਆਪਣੇ ਏਰੀਏ 'ਚ ਸਭ ਤੋਂ ਬੈਸਟ ਰਿਜ਼ਲਟ ਕਿਹੜੇ ਨੁਸਖੇ ਦਾ ਲਿਆ?
ਹਾਂਜੀ।
ਤਕਰੀਬਨ ਹਰੇਕ ਦਾ ਹੀ ਮਿਲ ਰਿਹਾ ਜੀ।
ਹਰੇਕ ਦਾ, ਜਿਵੇਂ ਕਿ
ਇਹਦੇ ਨਾ BSK ਦੀ ਇੱਕ ਖਾਸੀਅਤ ਹੈਗੀ, ਜਿਹੜਾ ਵੀ ਕੋਈ ਵੀ ਇਹਦਾ ਨੁਸਖਾ ਨਹੀਂ, 1 ਤੋਂ ਲੈ ਕੇ 28 ਨੰਬਰ 29 ਨੰਬਰ ਤੱਕ ਇਹਨਾਂ ਦੇ ਨੁਸਖੇ ਹੈਗੇ ਆ। ਪਸ਼ੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੈਗੀ ਆ, ਇਹਨਾਂ ਦਾ ਕੋਈ ਵੀ ਨੁਸਖਾ ਜਿਹੜਾ ਤੁਸੀਂ ਪ੍ਰੋਪਰ ਤਰੀਕੇ ਨਾਲ ਉਹਨੂੰ ਯੂਜ਼ ਕਰਦੇ ਹੋ ਨਾ ਜੀ, ਤੇ 99% ਉਹਦਾ ਰਿਜ਼ਲਟ ਮਿਲਦਾ ਹਰੇਕ ਨੁਸਖੇ ਦਾ ਹੀ, ਇਹ ਨਹੀਂ ਵੀ ਇੱਕ ਅੱਧੇ ਦਾ ਹੀ ਹੈ।
ਅੱਛਾ, ਚਲੋ ਮੈਂ ਕੁਝ ਕੁ ਬਿਮਾਰੀਆਂ ਦੀ ਗੱਲ ਕਰੂੰਗਾ, ਤੁਸੀਂ ਮੈਨੂੰ ਇਹ ਦੱਸਿਓ ਵੀ ਜਿਹੜੀਆਂ ਉਹ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਕਿੰਨੇ ਟਾਈਮ 'ਚ ਹੱਲ ਹੋ ਜਾਂਦੀਆਂ ਨੇ। ਸਭ ਤੋਂ ਪਹਿਲੀ ਗੱਲ ਅਸੀਂ ਲੈਣਾ, ਜਦੋਂ ਪਸ਼ੂ ਪੱਠੇ ਖਾਣਾ ਛੱਡ ਜੇ ਤਾਂ ਉਸ ਵੇਲੇ ਕਿੰਨੇ ਦਿਨਾਂ 'ਚ ਰਿਕਵਰ ਕਰ ਲੈਂਦੇ ਆ BSK?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਜੀ, ਇਹਨਾਂ ਦੀ ਕੋਈ ਵੀ ਮੈਡੀਸਿਨ ਹੈ ਨਾ ਜੀ, ਹੱਦ ਦੂਸਰੇ ਦਿਨ ਉਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ਅੱਛਾ, ਜੇ ਮੋਕ ਲੱਗੀ ਹੋਵੇ?
ਮੋਕ ਲੱਗੇ ਉਹ ਵੀ ਦੂਸਰੇ ਦਿਨ ਸਹੀ ਹੋ ਜਾਏਗੀ।
ਅੱਛਾ, ਜੇ ਪਸ਼ੂ ਦੇ ਲੀਵਰ 'ਚ ਕੋਈ ਪ੍ਰੋਬਲਮ ਹੋਵੇ, ਦੁੱਧ ਘਟਾ ਗਿਆ ਹੋਵੇ?
ਉਹਨੂੰ 6 ਨੰਬਰ ਤੇ ਲੀਵਰ ਟੌਨਿਕ ਦੇ ਦਿਓ ਜੀ, ਅਗਲੇ ਦਿਨ ਤੁਹਾਡੀ ਖੁਰਲੀ ਸਾਫ਼।
ਕਿੰਨੇ ਟਾਈਮ 'ਚ? ਅੱਛਾ, ਪਸ਼ੂ ਬੈਠ ਗਿਆ ਹੋਵੇ?
ਉਹ ਜਿਹੜਾ ਬੈਠਣ ਵਾਲੀ ਸਮੱਸਿਆ ਨਾ ਜੀ ਪੈ, ਉਹਨੂੰ ਹੱਦ ਤੀਜੇ ਦਿਨ ਤੁਹਾਡਾ ਪਸ਼ੂ ਸਹੀ ਹੋ ਜਾਏਗਾ, ਖੜਾ ਹੋ ਜਾਏਗਾ ਬਿਨਾਂ ਕਿਸੇ ਸਹਾਰੇ ਤੋਂ, ਬਿਨਾਂ ਕਿਸੇ ਮਤਲਬ ਉਹਦੇ ਤੋਂ ਸਹੀ ਹੋ ਜਾਏਗਾ।
ਸਹੀ ਹੋ, ਠੀਕ ਹੈ। ਤੇ ਜੇ ਪਸ਼ੂਆਂ ਨੂੰ ਦਿੱਕਤ ਪਰੇਸ਼ਾਨੀ ਹੋ ਜਾਵੇ, ਕਈ ਵਾਰ ਉਹ ਗੋਹਾ ਹੈਗਾ ਬੜਾ ਟਾਈਟ ਕਰਦੇ ਨੇ।
ਟਾਈਟ ਕਰ ਦਿੰਦੇ, ਇਹ ਉਹ ਲੀਵਰ ਦੀ ਸਮੱਸਿਆ ਹੀ ਹੁੰਦੀ ਹੈ ਜੀ।
ਅੱਛਾ, ਉਹ ਕਿੰਨੇ ਟਾਈਮ 'ਚ?
ਉਹ ਹੱਦ 2 ਦਿਨ ਹੈ ਤੁਹਾਨੂੰ ਦੱਸਣਾ।
ਅੱਛਾ,
ਕੋਈ ਵੀ ਬਸ ਇਹਦੇ 'ਚ ਧਿਆਨ ਇਸ ਗੱਲ ਦਾ ਰੱਖਣਾ ਵੀ ਦਵਾਈ ਪ੍ਰੋਪਰ ਤਰੀਕੇ ਨਾਲ ਦੇਣੀ ਹੈ, ਮਤਲਬ ਜੋ ਵੀ ਨੁਸਖਾ ਹੈਗਾ ਨਾ ਇਹਨੂੰ ਜੇ 2 ਟਾਈਮ ਦੱਸੀਏ ਤੇ 2 ਟਾਈਮ ਉਹਨੂੰ ਦਵਾਈ ਪ੍ਰੋਪਰ ਤਰੀਕੇ ਨਾਲ ਦਿੱਤੀ ਜਾਵੇ, 3 ਟਾਈਮ ਦੱਸੀਏ 3 ਟਾਈਮ ਦਿੱਤੀ ਜਾਵੇ, ਇਹਦਾ ਹਰ ਦੂਜੇ ਦਿਨ ਰਿਜ਼ਲਟ ਮਿਲ ਜਾਏਗਾ।
ਠੀਕ ਹੈ, ਠੀਕ ਹੈ, ਕੀ ਬਾਤ ਹੈ। ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਡਾਕਟਰ BSK ਅਪਣਾਓ ਤੇ 2 ਦਿਨਾਂ 'ਚ ਹਰ ਬਿਮਾਰੀ ਦਾ ਹੱਲ ਪਾਓ,
ਹੱਲ ਹੋਊਗਾ ਬਿਨਾਂ ਦੁੱਧ ਘਟਾਏ ਤੋਂ ਹੀ, ਇਹ ਵੀ ਗਰੰਟੀ ਹੈ ਨਾਲ।
ਬਿਨਾਂ ਦੁੱਧ ਘਟਾਏ। ਕੀ ਬਾਤ ਹੈ, ਕੀ ਬਾਤ ਹੈ ਜੀ।
ਹਾਂ,
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ, ਇਹ ਕੀ ਚੀਜ਼ ਹੈਗੀ ਹੈ ਜੀ ਬਾਈ?
ਇਹ ਨਾ ਜੀ ਇੱਕ ਇਹਨਾਂ ਦਾ ਪਾਊਡਰ ਆਉਂਦਾ ਆਮ, ਜਿਹੜਾ ਵੱਡੇ ਫਾਰਮਰ ਜਿੱਦਾਂ ਸਮਰਾ ਸਾਹਿਬ ਵੀ ਨੇ, ਕੋਈ ਵੀ ਵੱਡੇ ਫਾਰਮਰ ਹੈਗੇ ਨਾ ਜੀ, ਇਹ ਪਾਊਡਰ ਜਿਵੇਂ CRS powder ਆਉਂਦਾ, ਮਿਨਰਲ ਮਿਕਸਚਰ ਆਉਂਦਾ ਜਾਂ ਹੋਰ
ਹਾਂਜੀ, ਵਾਧੂ ਆਉਂਦੇ ਨੇ ਬਾਜ਼ਾਰ 'ਚ।
ਕਈ ਤਰ੍ਹਾਂ ਦੇ ਪਾਊਡਰ ਹੁੰਦੇ, ਉਹ ਅਲੱਗ-ਅਲੱਗ ਯੂਜ਼ ਕਰਦੇ, CRS ਅਲੱਗ ਪਾਉਂਦੇ, ਮਿਨਰਲ ਮਿਕਸਚਰ ਅਲੱਗ ਪਾਉਂਦੇ ਆ। ਇਹ ਜਿਹੜਾ ਆਲ ਇਨ ਵਨ, ਇਸੇ ਕਰਕੇ ਇਹਦਾ ਨਾਮ ਰੱਖਿਆ ਆਲ ਇਨ ਵਨ।
ਠੀਕ ਹੈ,
ਇਹਦੇ 'ਚ ਅਲੱਗ-ਅਲੱਗ ਚੀਜ਼ ਕੋਈ ਪਾਉਣ ਦੀ ਲੋੜ ਨਹੀਂ ਗੀ, ਇੱਕੋ ਪਾਊਡਰ ਦੇ ਵਿੱਚ ਹੀ ਸਾਰਾ ਕੁਝ ਇਹਦੇ ਵਿੱਚ ਹੈਗਾ ਜੀ।
ਕੀ ਕਰਦਾ ਕੀ ਹੈ ਜੀ ਪਾਊਡਰ?
ਇਹਦੇ ਨਾਲ ਪਸ਼ੂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਹੈਗੀ ਆ, ਉਹ ਇਹਨੇ ਪੂਰੀ ਕਰ ਦੇਣੀ ਆਟੋਮੈਟਿਕਲੀ।
ਪੂਰੀ ਕਰਦੇ ਨੇ। ਕਮੀ ਪੇਸ਼ੀ ਮਤਲਬ ਕਿਸ ਤਰ੍ਹਾਂ ਦੀ?
ਕਮੀ ਪੇਸ਼ੀ ਮਤਲਬ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਆ ਜਾਂ ਰਿਪੀਟ ਮਾਰਦੇ ਪਸ਼ੂ, ਉਹਨਾਂ ਨੂੰ ਪਹਿਲਾਂ ਦੇਣ ਤੋਂ ਸ਼ੁਰੂ ਕਰ ਦਿਓ।
ਠੀਕ ਹੈ,
ਕਨਸੀਵ ਕਰਨ ਦੀ ਸ਼ਮਤਾ ਵਧ ਜਾਂਦੀ ਉਹਦੀ। ਪਸ਼ੂ ਵੀਕ, ਉਹਨੂੰ ਰੈਗੂਲਰ ਦਿੰਦੇ ਰਹੋ, ਉਹਦਾ ਅੰਦਰੋਂ ਇਮਿਊਨਿਟੀ ਸਿਸਟਮ ਮਤਲਬ ਮਜ਼ਬੂਤ ਹੋ ਜਾਂਦਾ। ਹਰ ਹਰ ਮਤਲਬ ਸਮੱਸਿਆ ਦਾ ਹੱਲ।
ਜ਼ੀਰੇ ਤੁਹਾਡਾ ਐਡਰੈਸ ਕਿੱਥੇ ਹੈ, ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੋਈ ਸੈਂਪਲ ਦੇ ਤੌਰ ਤੇ ਲੈ ਕੇ ਜਾਣਾ ਚਾਹੁੰਦਾ ਹੋਵੇ ਜਾਂ ਦੇਖਣਾ ਚਾਹੁੰਦਾ ਹੋਵੇ, ਪਰਤਿਆ ਕੇ ਵੇਖਣਾ ਚਾਹੁੰਦਾ ਹੋਵੇ, ਜਿਹਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਹਾਂ?
ਮੈਂ ਕਹਿੰਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਕੋਈ ਵੀ ਮੇਰਾ ਫਾਰਮਰ ਭਰਾ ਜਾਂ ਕਿਸਾਨ ਭਰਾ ਸੈਂਪਲ ਦੇ ਤੌਰ ਤੇ ਵੀ ਦੋ ਬੋਤਲਾਂ ਮੇਰੇ ਤੋਂ ਲਿਜਾਣਾ ਚਾਹੁੰਦਾ, ਫ੍ਰੀ ਆਫ ਕੋਸਟ ਦਊਂਗਾ। ਪਹਿਲਾਂ ਸੈਂਪਲ ਦੇਖ ਲੈਣ, ਤਜਰਬਾ ਕਰ ਲੈਣ। ਚਤਰਾ ਰੋਡ ਜੀਰਾ ਮੇਰਾ ਐਡਰੈਸ ਹੈ ਜੀ।
ਠੀਕ ਹੈ।
ਨੰਬਰ ਹੈਗਾ 7710432935। ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰਕੇ ਫ੍ਰੀ ਦੋ ਬੋਤਲਾਂ ਦਵਾਂਗਾ ਵੱਡੇ ਫਾਰਮਰਾਂ ਨੂੰ। ਜਦੋਂ ਮਰਜ਼ੀ ਰਿਜ਼ਲਟ ਚੈੱਕ ਕਰਕੇ ਦੁਬਾਰਾ ਮੈਨੂੰ ਦੱਸ ਦੇਣ।
ਕੀ ਬਾਤ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ, ਆਹ ਨੁਸਖੇ ਫਾਰਮੂਲੇ ਹੈਗੇ ਨੇ ਜਿਨ੍ਹਾਂ ਦਾ ਇਸਤੇਮਾਲ ਸਮਰਾ ਸਾਹਿਬ ਇੱਥੇ ਕਰਦੇ ਨੇ। ਔਰ ਦੂਸਰੀ ਗੱਲ, ਵੱਡੀ ਗੱਲ ਇਹਨਾਂ ਨੇ ਆਖੀ ਹੈ ਕਿ ਜਦੋਂ ਅਸੀਂ ਮਿਹਨਤ ਦੇ ਨਾਲ, ਲਗਨ ਦੇ ਨਾਲ ਕਿਸੇ ਕੰਮ ਨੂੰ ਹੱਥ ਪਾ ਲੈਂਦੇ ਹਾਂ ਤਾਂ ਕੰਮ ਹੈਗਾ ਜਿਹੜਾ ਉਹ ਕੋਈ ਵੀ ਔਖਾ ਨਹੀਂ ਹੁੰਦਾ। ਪਰ ਗੱਲ ਇਹ ਹੈਗੀ ਹੈ ਕਿ ਜਦੋਂ ਸਾਡੇ ਹੱਥ ਉਸ ਕੰਮ ਨੂੰ ਸਹੀ ਕਰਨ ਵਾਲਾ ਨੁਸਖਾ ਫਾਰਮੂਲਾ, ਜਿਸ ਤਰੀਕੇ ਨਾਲ ਸਮਰਾ ਸਾਹਿਬ ਨੇ ਦੱਸੇ ਨੇ ਕਿ ਡਾਕਟਰ BSK ਦੇ ਨੁਸਖਿਆਂ ਨਾਲ 80 ਤੋਂ 90% ਜਿਹੜੀ ਰਿਕਵਰੀ ਹੈਗੀ ਹੈ ਜਾਂ 80 ਤੋਂ 90% ਆਪਣੇ ਇੰਨੇ ਵੱਡੇ ਫਾਰਮ ਦੇ ਵਿੱਚ ਉਹਨਾਂ ਦਾ ਸਹਾਰਾ ਲੈਂਦੇ ਨੇ। ਕਈ ਵਾਰ ਐਮਰਜੈਂਸੀ 'ਚ ਉਹ ਕੋਈ ਹੋਰ ਐਲੋਪੈਥੀ ਵਾਲੇ ਪਾਸੇ ਨੂੰ ਜਾ ਸਕਦੇ ਨੇ ਜਾਂ ਚਲੇ ਜਾਂਦੇ ਨੇ, ਪਰ ਲਗਭਗ ਲਗਭਗ ਜਿਹੜਾ ਡਾਕਟਰ BSK ਨੇ ਉਹਨਾਂ ਦਾ ਜਿਹੜਾ ਫਾਰਮ ਹੈਗਾ ਉਹ ਸਾਂਭਿਆ। ਅੱਛਾ, ਸੌਖਾ ਕਿੰਨਾ ਕੁ ਹੋ ਗਿਆ ਜੀ ਕੰਮ ਡਾਕਟਰ BSK ਤੋਂ ਬਾਅਦ, ਇਹ ਤੁਸੀਂ ਦੱਸੋ ਇਹ, ਕਿਉਂਕਿ ਸਭ ਤੋਂ ਬੜੀ ਅਹਿਮ ਗੱਲ ਹੈ, ਸੌਖਾ ਕਿੰਨਾ ਕੁ ਹੋ ਗਿਆ? ਕਿਉਂਕਿ ਕਈ ਵਾਰ ਡਾਕਟਰ ਆਉਂਦੇ ਵੀ ਟਾਈਮ ਲੱਗ ਜਾਂਦਾ ਹੈ, ਜਦ ਤੱਕ ਪਸ਼ੂ ਦੀ ਹਾਲਤ ਹੋਰ ਜ਼ਿਆਦਾ ਬਦ ਤੋਂ ਬੱਤਰ ਹੋ ਜਾਂਦੀ ਹੈ। ਸੌਖਾ ਕਿੰਨਾ ਕੁ ਹੋ ਗਿਆ? ਮੈਨੂੰ ਲੱਗਦਾ ਡਾਕਟਰ BSK ਨੇ ਤਾਂ ਤੁਹਾਨੂੰ ਡਾਕਟਰ ਬਣਾਤਾ ਹੋਣਾ।
ਡਾਕਟਰ ਤਾਂ ਅਸੀਂ 10 ਸਾਲ ਹੋ ਗਏ ਵੈਸੇ ਹੀ ਬਣ ਗਏ ਜੀ। ਤੇ ਬਾਕੀ ਚਲੋ ਐਲੋਪੈਥੀ ਦਾ ਵੀ ਸਾਰਾ ਸਾਨੂੰ ਟ੍ਰੀਟਮੈਂਟ ਜਾਨੀ ਯਾਦ ਆ।
ਠੀਕ ਹੈ।
ਤੇ ਬਾਕੀ ਇਹ ਵੀ ਵਧੀਆ ਜੀ।
ਵਧੀਆ ਹੈ ਜੀ।
ਹਾਂਜੀ।
ਸੌਖਾ ਕਿੰਨਾ ਕੁ ਹੋ ਗਿਆ? ਮਸਟੈਟਸ ਹੋਣ ਤੇ ਕਈ ਵਾਰ ਹੁੰਦਾ ਵੀ ਬੰਦੇ ਨੂੰ ਟੈਨਸ਼ਨ ਹੋ ਜਾਂਦੀ, ਜਦੋਂ ਸ਼ੁਰੂਆਤ 'ਚ ਤਾਂ ਤੁਹਾਨੂੰ ਐ ਹੁੰਦਾ ਹੋਊਗਾ ਵੀ ਯਾਰ ਟੈਨਸ਼ਨ ਹੋ ਗਈ, ਮਸਟੈਟਸ ਪਸ਼ੂ ਨੂੰ ਹੁੰਦੀ ਹੈ ਤੇ ਸਾਰੇ ਪਰਿਵਾਰ ਨੂੰ ਬੁਖਾਰ ਚੜ੍ਹਨ ਵਾਲਾ ਹੋ ਜਾਂਦਾ ਹੋਏਗਾ।
ਬਾਈ ਕੰਮ ਜਦੋਂ ਕਰਨਾ ਫਿਰ ਤਾਂ ਕੋਈ ਔਖਾ ਨਹੀਂ ਜੀ। ਹਾਂਜੀ, ਗੱਲ ਤਾਂ ਇਹੀ ਹੈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਮਰਾ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਡੈਰੀ ਫਾਰਮ ਦੇ ਵਿੱਚ ਲਗਾਤਾਰਤਾ ਦੇ ਨਾਲ, ਮਿਹਨਤ ਦੇ ਨਾਲ ਔਰ ਸਹੀ ਨੁਸਖੇ ਫਾਰਮੂਲਿਆਂ ਦੇ ਨਾਲ ਇੱਥੇ ਤੱਕ ਉਹ ਆਪਣੇ ਡੈਰੀ ਫਾਰਮ ਨੂੰ ਲੈ ਕੇ ਆਏ ਨੇ। ਔਰ ਜਿਹੜੇ ਨੌਜਵਾਨ ਇਸ ਕੰਮ ਦੇ ਵਿੱਚ ਅੱਗੇ ਆਉਣਾ ਚਾਹੁੰਦੇ ਨੇ, ਵਿਦੇਸ਼ਾਂ ਦਾ ਖਹਿੜਾ ਛੱਡਣਾ ਚਾਹੁੰਦੇ ਨੇ, ਤਾਂ ਉਹਨਾਂ ਦਾ ਕਿਹਾ ਕਿ ਬਹੁਤ ਵਧੀਆ ਓਪਰਚੁਨਿਟੀ ਹੈਗੀ ਹੈ ਜਿਹੜੀ ਉਹ ਇਸ ਵੇਲੇ ਚੱਲ ਰਹੀ ਹੈ। ਔਰ ਨਾਲ ਹੀ ਉਡੀਕ ਸਿੰਘ ਹੋਰਾਂ ਨੇ ਕਿਹਾ ਕਿ ਜਿਹੜੇ ਵੀ ਵੱਡੇ ਫਾਰਮਰ ਉਹਨਾਂ ਦਾ ਸੈਂਪਲ, ਨੁਸਖਾ, ਫਾਰਮੂਲਾ ਅਜ਼ਮਾਉਣਾ ਚਾਹੁੰਦੇ ਨੇ, ਉਹ ਫ੍ਰੀ ਆਫ ਕਾਸਟ ਦੋ ਬੋਤਲਾਂ ਲੈ ਕੇ ਉਹਨਾਂ ਨੂੰ ਫੀਡਬੈਕ ਜ਼ਰੂਰ ਦੇ ਕੇ ਜਾਣ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਉਪਕਾਰ ਕਾਂਸਲ ਹੋਰਾਂ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ, ਆਪਣੇ ਪਸ਼ੂ ਦੀ ਸਿਹਤ, ਆਪਣੇ ਪਸ਼ੂ ਦੀ ਕਿਸੇ ਵੀ ਬਿਮਾਰੀ ਬਾਬਤ ਤੁਸੀਂ ਗੱਲਬਾਤ ਕਰ ਸਕਦੇ ਹੋ, ਤੁਹਾਨੂੰ ਉਹ ਮੌਕੇ ਤੇ ਹੱਲ ਜ਼ਰੂਰ ਦਿੰਦੇ ਨੇ। ਧੰਨਵਾਦ।